ਹਾਂਜੀ, ਸਤਿ ਸ੍ਰੀ ਅਕਾਲ ਜੀ ਮੇਰੀਆਂ ਭੈਣਾਂ ਨੂੰ ਤੇ ਜੀ ਆਇਆਂ ਨੂੰ ਜੀ punjabi clothes ਤੇ। ਤੇ ਹੋਰ ਮੇਰੇ ਭੈਣ ਭਰਾ ਸਾਰੇ ਠੀਕ ਠਾਕ ਹੈ? ਪ੍ਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ, ਤਰੱਕੀਆਂ ਤੇ ਤੰਦਰੁਸਤੀਆਂ ਬਖਸ਼ੇ। ਤੇ ਆਪਾਂ ਲੈ ਕੇ ਆਏ ਹਾਂ ਜੀ ਕੋਟਨ ਦੇ ਦੁਪੱਟਿਆਂ ਵਾਲੇ ਸੂਟ, ਗਰਮੀ 'ਚ ਪਾਉਣ ਵਾਲੇ, ਵਧੀਆ ਲਾਈਟ ਜੇ ਕਲਰ, ਪੂਰਾ ਸੌਫਟ ਕੱਪੜਾ, ਗਰਮੀ 'ਚ ਪਾਉਣ ਵਾਲਾ। ਤੇ ਆਪਾਂ ਦਿਖਾ ਰਹੇ ਹਾਂ ਜੀ ਤੁਹਾਨੂੰ ਸੂਟ। ਆ ਦੇਖੋ ਜੀ, ਇਹ ਆ ਗਿਆ ਜੀ ਗਾਜਰੀ ਜਿਹਾ ਕਲਰ, ਇਹ ਆ ਗਿਆ ਜੀ ਗਾਜਰੀ ਜਿਹਾ ਕਲਰ ਤੇ ਆ ਇਹਦੇ ਨਾਲ ਦੁਪੱਟਾ। ਕਿੰਨਾ ਸੋਹਣਾ ਜੀ ਦੁਪੱਟੇ ਦਾ ਕਲਰ, ਡਿਜ਼ਾਈਨ ਵੀ ਬਹੁਤ ਸੋਹਣਾ, ਗਰਮੀ ਦੇ ਵਿੱਚ ਪਾਉਣ ਵਾਲਾ। ਦੇਖੋ ਜੀ ਕਿੱਡੇ ਸੋਹਣੇ ਕਲਰ ਹੈ, ਕਿੰਨਾ ਸੋਹਣਾ ਲੱਗਦਾ ਜੀ। ਇੱਕ ਆ ਗਿਆ ਜੀ ਇਹਦੇ ਵਿੱਚ ਪੀਲਾ ਕਲਰ, ਆ ਦੇਖੋ ਜੀ, ਆ ਗਿਆ ਜੀ ਪੀਲਾ ਕਲਰ। ਬਹੁਤ ਵਧੀਆ ਸੌਫਟ ਕੱਪੜਾ ਹੈ, ਲਾਈਟ ਜੇ ਕਲਰ ਆਏ ਹੈ ਇਹਨਾਂ ਸੂਟਾਂ ਦੇ ਵਿੱਚ। ਤੇ ਆ ਗਿਆ ਜੀ ਆਪਣੇ ਇਹਦੇ ਨਾਲ ਦੁਪੱਟਾ, ਆ ਇਹਦੇ ਨਾਲ ਦੁਪੱਟਾ ਜੀ। ਤੇ ਇੱਕ ਆ ਗਿਆ ਜੀ ਆਹ ਪੈਰਟ ਜਿਹਾ ਕਲਰ, ਆ ਦੇਖੋ, ਆ ਗਿਆ ਜੀ ਪੈਰਟ ਜਿਹਾ ਕਲਰ। ਬਹੁਤ ਸੋਹਣਾ ਕਲਰ ਹੈ ਜੀ, ਬਹੁਤ ਸੋਹਣਾ ਡਿਜ਼ਾਈਨ ਹੈ। ਨੇੜੇ ਤੋਂ ਦੇਖੋ, ਬਹੁਤ ਸੋਹਣਾ ਡਿਜ਼ਾਈਨ ਹੈ। ਤੇ ਆ ਇਹਦੇ ਨਾਲ ਦੁਪੱਟਾ ਜੀ। ਬਹੁਤ ਸੋਹਣੇ ਸੋਹਣੇ ਡਿਜ਼ਾਈਨ ਆਏ ਆ ਜੀ ਇਹਨਾਂ ਸੂਟਾਂ ਵਿੱਚ। ਇਹਨਾਂ ਸੂਟਾਂ 'ਚੋਂ ਕੋਈ ਵੀ ਸੂਟ ਮੇਰੀ ਕਿਸੇ ਭੈਣ ਨੂੰ ਪਸੰਦ ਹੋਵੇ ਤਾਂ ਜ਼ਰੂਰ ਤੁਸੀਂ ਸਕਰੀਨਸ਼ਾਟ ਲੈ ਕੇ ਰੱਖਿਓ ਜੀ ਤੇ ਆਪਦਾ ਆਰਡਰ ਜੀ ਬੁੱਕ ਕਰਵਾਇਓ। ਤੇ ਜੀ ਮੇਰੀ ਵੀਡੀਓ ਸ਼ੇਅਰ, ਲਾਈਕ ਤੇ ਕਮੈਂਟ ਜ਼ਰੂਰ ਕਰਿਆ ਕਰੋ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ। ਸੋਹਣੇ ਸੋਹਣੇ ਕਲਰ ਹੈ ਜੀ ਸੂਟ ਦੇ ਵਿੱਚ, ਵਧੀਆ ਲਾਈਟ ਜੇ ਕਲਰ ਹੈ, ਸੌਫਟ ਕੱਪੜਾ ਹੈ। ਤੇ ਆਹ ਸੂਟ ਤਾਂ ਕਿਸੇ ਭੈਣ ਨੇ ਮੰਗਵਾਇਆ ਆਪਾਂ ਤੋਂ, ਉਹ ਤਾਂ ਆਪਾਂ ਭੇਜਣਾ। ਆਹ ਸੂਟ ਤਾਂ ਆਪਾਂ ਭੇਜਣਾ ਹੈ ਜੀ। ਵਧੀਆ ਲਾਈਟ ਜੇ ਕਲਰ ਇਹਨਾਂ ਸੂਟਾਂ ਵਿੱਚ, ਵਧੀਆ ਸੌਫਟ ਕੱਪੜਾ, ਨਾਲ ਦੁਪੱਟੇ ਆ। ਰੇਟ ਹੈ ਜੀ ਇਹਨਾਂ ਦਾ 550। ਇਹਨਾਂ ਸੂਟਾਂ ਦਾ ਰੇਟ ਹੈ ਜੀ 550।
ਤੇ ਜੀ ਮੈਨੂੰ ਤੁਸੀਂ ਕਮੈਂਟ ਕਰਕੇ ਦੱਸਿਆ ਕਰੋ ਤੁਹਾਨੂੰ ਮੇਰੀ ਵੀਡੀਓ ਕਿਵੇਂ ਦੀ ਲੱਗਦੀ ਆ, ਤੇ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਆ ਕਰੋ। ਤੇ ਮੈਨੂੰ ਮੇਰੀਆਂ ਭੈਣਾਂ ਦਾ ਵੱਧ ਤੋਂ ਵੱਧ ਸਹਿਯੋਗ ਚਾਹੀਦਾ। ਤੇ ਜੀ ਜੇ ਕੋਈ ਬੋਲਣ ਦੇ ਵਿੱਚ ਗਲਤੀ ਰਹਿ ਜਾਂਦੀ ਹੈ ਤਾਂ ਆਪਾਂ ਸੌਰੀ ਚਾਹੁੰਦੇ ਆ। ਤੇ ਆਪਣਾ ਕਾਲ ਨੰਬਰ ਹੈ ਜੀ 9350697902, 97506, ਸੌਰੀ ਜੀ, 9350697902। ਬੋਲਣ ਦੇ ਵਿੱਚ ਕਈ ਵਾਰੀ ਕੋਈ ਗਲਤੀ ਰਹਿ ਗਈ ਹੋਈ ਤਾਂ ਮੈਨੂੰ ਜੀ ਮਾਫ ਕਰਨਾ।